ਅਭੀ ਬੜਾ ਖੁਸ਼ ਹੋਇਆ ਤੈਨੂੰ ਵੇਖ ਕੇ।
ਅਭੀ ਤੇ ਮੇਰੀਆਂ ਬੁੱਗੀਆਂ ਲੈਣ ਡਿਆ। ਸਤਿ ਸ਼੍ਰੀ ਅਕਾਲ। ਮਾਸੀ ਨੂੰ ਮਿਲਣਾ ਆਇਆ, ਮਾਸੀ ਕੋਲ ਜਾਣ ਡਿਆ।
ਗੁਰਨਵਾਜ, ਸਤਿ ਸ੍ਰੀ ਅਕਾਲ।
ਤੇ ਮਾਸੀ ਇਦਾਂ ਨਹੀਂ ਆਉਣਾ। ਨਹੀਂ।
ਅਜੇ ਨਹੀਂ, ਅਜੇ ਆਊਗਾ ਪਰ ਅਜੇ ਠਹਿਰ ਕੇ। ਓਏ।
ਤੈਨੂੰ ਹਾਸਾ ਆਉਂਦਾ ਦੱਸ ਵੀ ਕਦੋਂ ਤੋਂ ਗਾਣਾ ਵੱਜਦਾ ਵਾ।
ਹਾਂ, ਦੱਸ ਕੀ ਆ ਨਾ?
ਵਲੌਗ ਬਣਾ ਮੇਰੇ ਆਂਡੇ ਦੇ।
ਆਂਡੇ ਦਾ ਬਣਾਵਾਂਗੇ ਤੇਰਾ।
ਹਾਂਜੀ।
ਅਭੀ ਸਾਡਾ ਤਾਂ ਕਮੈਂਟ ਹੀ ਵੇਂਦਾ ਰਹਿੰਦਾ, ਮੈਨੂੰ ਕਿਹੜਾ ਕਮੈਂਟ ਆ ਗਿਆ ਹੁਣ।
ਹਾਂਜੀ, because ਜਦੋਂ ਆਹ ਵਾਲੀ ਕਮੈਂਟ ਆਉਂਦਾ ਆ ਓਏ।
ਓਏ ਸਾਲੀ ਮਖੌਲ ਕਰਨ ਦੀ ਜੀਜੇ ਨੂੰ ਦਾੜੀ ਕਾਲੀ ਨਹੀਂ ਕਰਦਾ। ਕਿਉਂ ਨਹੀਂ ਕਾਲੀ ਕਰਦੇ ਦਾੜੀ?
ਆਹੋ, ਹੋਰ ਲੋਕਾਂ ਨੇ ਕਹਿਣਾ ਜੀਜਾ ਬੁੱਢਾ ਹੋ ਗਿਆ। ਹਾਲੇ ਤੇ ਸਾਲੀ ਕੋ ਪਹੁੰਚਿਆ ਵੀ ਨਹੀਂ।
ਉਹ ਭਾਵੇਂ ਆਖਣ ਉਹ ਉਹ ਭਾਵੇਂ ਆਖਣ ਜਗਦਿਆਂ ਤੋਂ ਪਾਪਾ ਤੇਰਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆ ਮੇਰੇ ਦੋਸਤ ਆ ਅਭੀ ਅਭੀ ਸੇਮ ਹੀ
ਇਹਦਾ ਨਾਂ ਕੀ ਆ? ਇਹ ਸਾਡੇ ਹੋ ਗਏ ਦੋ ਅਭੀ, ਇੱਕ ਅਭੀ, ਇੱਕ ਕਬੀ।
ਹਮ
ਅਭੀ ਇੱਕ ਕੰਡੀਲੇ ਵਾਲਾ ਤੇ ਇੱਕ ਅਭੀ ਯੂਕੇ ਵਾਲਾ।
ਯੂਕੇ ਵਾਲਾ, ਇੰਗਲੈਂਡ ਵਾਲਾ, ਇੱਕ ਯੂਕੇ ਵਾਲਾ ਤੇ ਇੱਕ ਇੰਡੀਆ ਵਾਲਾ।
ਆ
ਮੰਮਾ, ਦੋਵਾਂ ਤੇ ਕੇ ਤੋਂ ਸ਼ੁਰੂ ਹੁੰਦੇ ਏ ਤੋਂ।
ਨਾਲ ਵੀ ਨਾਲ ਵੀ ਨਾਲ ਵੀ ਆ ਕਹਿਣਾ ਕੁਛ
ਇਹ ਤੋਂ
ਉਹ ਨਹੀਂ ਪੁੱਤ,
ਤੈਨੂੰ ਪਤਾ ਜਦੋਂ ਕਮੈਂਟ ਕਰਦੇ ਮੈਨੂੰ ਯਾਰ ਇਹ ਇੰਗਲਿਸ਼ ਕਰ because
ਅਭੀ ਸਾਡਾ ਤਾਂ ਕਮੈਂਟ ਹੀ ਵੇਂਦਾ ਰਹਿੰਦਾ, ਮੈਨੂੰ ਕਿਹੜਾ ਕਮੈਂਟ ਆ ਗਿਆ ਹੁਣ।
ਹਾਂਜੀ, because ਜਦੋਂ ਆਹ ਵਾਲੀ ਕਮੈਂਟ ਆਉਂਦਾ ਆ ਓਏ।
ਤੇਰੀ ਵੀਡੀਓ ਆਈ ਹੋਈ YouTube ਤੇ?
ਹਮ, ਹਾਂਜੀ, ਪਤਾ ਆ।
ਖਲੋਤਾ ਉਹ ਵੀ ਖਲੋਤੀ ਸੀ।
ਹੁਣ ਤੇਰੀ ਵੀ ਆ ਜਾਣੀ ਅਭੀ।
ਮੈਂ
ਤੇਰੀ ਤੇਰੀ ਵੀਡੀਓ ਹੁਣ ਤੇਰੇ ਪਿੰਡ ਵਾਲੇ ਤੇਰੀ ਵੀਡੀਓ ਵੇਖਣਗੇ।
ਹਾਂ, ਜਦੋਂ ਜਦੋਂ ਆਹ ਵਾਲੀ ਅ, ਅ, ਜਦੋਂ ਆਹ ਵਾਲੀ ਕਮੈਂਟਸ ਆਉਂਦਾ ਆ ਅ, ਅ, ਜਦੋਂ ਆਹ ਵਾਲੀ ਕਮੈਂਟਸ ਆਉਂਦਾ ਆ ਲਾਈਕ ਆ ਆ ਆ ਵੀ ਠੀਕ ਹੈ, but ਜਦੋਂ ਆ ਆਹ ਵਾਲੀ ਕਮੈਂਟਸ ਹੁੰਦਾ ਆ ਆ ਨਾ ਪਲੀਜ਼ ਨਾ ਕਰ। If ਨਹੀਂ if if ਤੇ ਨਹੀਂ ਇੰਗਲਿਸ਼ ਬੋਲ ਸਕਦਾ ਫਿਰ it's okay, but if ਤੂੰ ਫਿਰ
ਪੰਜਾਬੀ ਪੰਜਾਬੀ ਉਹਨੂੰ ਪੜ੍ਹਨੀ ਨਹੀਂ ਆਉਂਦੀ ਤਾਂ ਕਹਿਣ ਡਿਆ ਉਹ ਪੰਜਾਬੀ ਨਹੀਂ ਪੜ੍ਹਨੀ ਆਉਂਦੀ।
ਨਾ ਵੀ ਆ ਨਹੀਂ ਕਰਨਾ, ਲਾਈਕ ਤੈਨੂੰ ਪਤਾ ਹੈ।
ਮੈਂ ਤੈਨੂੰ ਪੜ੍ਹ ਕੇ ਪੰਜਾਬੀ ਦੱਸ ਦੂੰ, ਕੋਈ ਗੱਲ ਨਹੀਂ ਤੈਨੂੰ।
ਠੀਕ ਹੈ।
ਮੈਂ ਤੈਨੂੰ ਸਮਝਾ ਦਿਆ ਕਰੂੰ, ਕੋਈ ਗੱਲ ਨੀ।
ਹਮ ਅਭੀ ਸੋ ਕਿਊਟ।
ਅਭੀ ਤੋਂ ਪੁੱਛ ਲਿਆ ਕਰੀ ਪੰਜਾਬੀ।
ਨਾਲ ਮੇਰੇ ਫੇਵਰਿਟ ਕਮੈਂਟ ਆ ਨਾਲ ਸਾਡੀ
ਮੈਨੂੰ ਲੈ ਪੰਜਾਬੀ ਬਹੁਤ ਘੱਟ ਆਉਂਦੀ।
ਹਾਂ, ਤੈਨੂੰ ਵੀ ਇੰਗਲਿਸ਼ ਆਉਂਦੀ ਆ?
ਹਾਂ। ਮੈਨੂੰ ਇੰਗਲਿਸ਼ ਨਹੀਂ ਆਉਂਦੀ, ਪੰਜਾਬੀ
ਲੈ,
ਐਂਡ
ਆਉਂਦੀ।
ਆਨੰਦ ਆੜੇ ਨੂੰ ਪੰਜਾਬੀ ਆਉਂਦੀ।
ਐਂਡ thank you.
ਅਨਹਦ ਨੂੰ ਇਹ ਅਨਹਦ ਨੂੰ ਇਹ ਪੰਜਾਬੀ ਸਿਖਾਈ ਕੱਲੀ।
ਮੈਂ ਆਪੇ ਮੈਂ ਮੈਂ ਸੈਲਫ ਟੌਟ ਆ, ਮੈਂ ਆਪੇ ਕੀਤਾ ਪੰਜਾਬੀ।
ਹਾਂ,
ਅਭੀ
ਤੂੰ ਤੇ
ਮੈਂ ਵੇਟ, ਤੈਨੂੰ ਪਤਾ ਮੇਰਾ ਫੇਵਰਿਟ ਕਮੈਂਟ ਕੀ ਆ?
ਨੂੰ ਵੀ ਪੰਜਾਬੀ ਆਉਂਦੀ।
ਕਿਹੜਾ?
ਆਹ ਵਾਲੀ ਜਦੋਂ ਅ ਅਭੀ ਅਭੀ it's by ਕੋਲ ਕੋ ਕੋਆਲਾ
ਕਿਹੜਾ? ਬੋਲ ਕੇ ਦੱਸ।
ਕਵਾਲ।
ਕੋਆਲਾ ਜਿਤ ਕੌਰ ਅ
ਕਵਲਜੀਤ ਕੌਰ।
ਕਵਲਜੀਤ ਕੌਰ।
ਇਹ ਕਵਲਜੀਤ ਕੌਰ, ਅਭੀ ਸੋ ਕਿਊਟ, ਬੋਲਦਾ ਬਹੁਤ ਸੋਹਣਾ ਆ।
ਹਾਂ,
ਗੋਰਿਆਂ ਚੋਂ ਆਇਆ, ਗੋਰਿਆਂ ਚੋਂ।
ਕਵਲ ਕਵਲਜੀਤ ਕੌਰ ਨੇ ਕਮੈਂਟ ਕੀਤਾ, thank you ਕਰਦੇ ਆ ਵੀ ਉਹਨਾਂ ਦਾ।
ਸੱਚੀ।
ਅਬ
ਠੀਕ ਹੈ, thank you. ਤੂੰ ਹੁਣ ਵੇਖਦੇ ਪਏ, thank you very much. ਨਾਲ ਵੀ ਇੱਕ ਹੋਰ ਕਮੈਂਟ ਆਈ ਦੂਜੀ ਵਾਲੀ ਨੂੰ, ਇੱਕ ਕਹਿੰਦਾ ਪਿਆ ਤੇਰੇ ਫੇਵਰਿਟ, ਤੇਰੇ ਤੇਰੇ ਲਾਈਫ 'ਚ ਕੀ ਜਰਨੀ ਤੈਨੂੰ ਬਹੁਤ ਪਸੰਦ ਆ। ਮੈਂ ਤੇ ਤੇ ਫੁੱਟਬਾਲ ਆ। ਨਾਲ ਵੀ ਤੇਰੇ ਕਮੈਂਟ ਰਿਪਲਾਈ ਕੀਤਾ ਮੈਂ, ਅ, ਦੇਖ ਲਾ। ਅ, ਨਾਲ ਵੀ thank you ਸਾਰੇ ਜਾਣੇ ਮੈਨੂੰ ਦੇ ਕਮੈਂਟ ਕਰਨ ਨੂੰ।
ਤੇ ਤੁਹਾਡੇ ਸਕੂਲ 'ਚ ਖਾਣ ਨੂੰ ਵੀ ਦਿੰਦੇ ਆ?
ਹਾਂਜੀ।
ਕੀ ਖਾਣ ਨੂੰ ਦਿੰਦੇ ਆ?
ਟਿਊਸਡੇ ਤੇ ਪੀਜ਼ਾ, ਨਾਲ ਵੀ ਹੋਰ ਕੁਝ, ਚਿਕਨ।
ਸਾਡੇ ਇੱਥੇ ਸਾਡੇ ਸਕੂਲਾਂ 'ਚ ਵੀ ਦਿੰਦੇ ਖਾਣ ਨੂੰ, ਤੈਨੂੰ ਪਤਾ? ਉਹਨੂੰ ਕਹਿੰਦੇ mid day meal, like khichdi.
hmm
You know khichdi?
ਕੀ ਨਹੀਂ? ਓਕੇ, ਹਾਂ।
ਖਿਚੜੀ, ਹਾਂ, ਇੱਥੇ ਖਿਚੜੀ ਦਿੰਦੇ ਖਾਣ ਨੂੰ, ਨਾਲ ਮਿਡ ਡੇ ਮੀਲ 'ਚ ਮਿਲਦਾ ਹੈਲਦੀ ਫੂਡ ਖਾਣ ਨੂੰ ਬੱਚਿਆਂ ਨੂੰ।
ਹਮ, ਹਾਂਜੀ, ਸਾਡੇ ਸਾਡੇ ਕਲਾਸ ਹਰ ਵੇਲੇ ਜਦੋਂ ਜਦੋਂ ਇੱਕ ਇੱਕ ਸੈਲਡ ਬਾਰ ਹੈਗਾ, ਅ, ਉੱਤੇ ਲੈਣ ਨੂੰ ਸੈਲਡ ਸੈਲਡ ਵੀ ਹੈਗਾ, ਨਾਲ ਵੀ ਪੁਡਿੰਗ ਵੀ ਹੈਗਾ, ਕੁਕੀ ਲੈ ਸਕਦਾ, ਫਰੂਟ
ਹੂੰ ਹੂੰ ਹੂੰ
ਅ- ਅਭੀ ਅਨਹਦ ਨੂੰ ਤੇਰੇ ਸਕੂਲ ਪਾ ਦਈਏ?
ਲੈ ਸਕਦਾ। ਹਾਂਜੀ।
ਪੁੱਛੀ ਫਿਰ ਜਾ ਕੇ, ਕਹਿ ਮੇਰੀ ਭੈਣ ਨੂੰ ਐਡਮਿਸ਼ਨ ਦੇ ਦਿਓ ਇੱਥੇ।
ਉੱਥੇ ਪਾ ਦਈਏ ਸਕੂਲ ਉਹਦੇ?
ਹਾਂਜੀ।
ਐਪਲੀਕੇਸ਼ਨ ਲਿਖ ਕੇ ਲੈ ਜਾ ਇੱਥੋਂ।
ਨੋ, ਪ- ਪੈਸੇ ਨਹੀਂ ਚਾਹੀਦਾ ਐਡਮਿਸ਼ਨ ਕਰਾਉਣ ਨੂੰ।
ਕੀ ਚਾਹੀਦਾ ਫਿਰ ਉੱਥੇ?
ਉਹ ਬਸ ਐਡਮਿਸ਼ਨ ਕਰਨਾ।
ਨਹੀਂ, ਪੈਸਿਆਂ ਨਾਲ ਐਡਮਿਸ਼ਨ ਹੁੰਦੀ ਆ?
ਨਹੀਂ।
ਹਾਂ, ਉਹ ਤਾਂ ਤੁਹਾਡੀ ਹੁੰਦੀ ਹੈ ਨਾ, ਤੁਸੀਂ ਤਾਂ ਹੁਣ ਉੱਥੋਂ ਦੇ ਪੱਕੇ ਜੇ ਨਾ, ਤੁਹਾਨੂੰ ਪੈਸਿਆਂ ਦੀ ਲੋੜ ਨਹੀਂ ਨਾ।
ਸਾ ਇਨ ਹਮ
ਸਮਝਿਆ? ਜਿਹਦੇ ਕੋਲ ਵੀਜ਼ਾ ਆ ਉਹਨੂੰ ਤਾਂ ਲੋੜ ਪਊਗੀ ਸਟੂਡੈਂਟ ਉੱਥੇ ਬੱਚੇ ਆਪਣੇ ਨੂੰ ਐਡਮਿਸ਼ਨ ਕਰਾਉਣ, ਹਨਾ?
ਹਮ ਉਹ ਹਾਂਜੀ। ਹਮ ਉਹ ਉਹਨੂੰ ਕਹਿ ਸਾਡੇ ਸਕੂਲ ਆ।
ਲੈ ਜਾ ਉਹਨੂੰ ਨਾਲ ਹੀ, ਮੈਂ ਫੀਸ ਪਾ ਦਿਆ ਕਰੂੰਗਾ ਇੱਥੋਂ ਮਗਰੋਂ।
ਹਮ, ਫਿਰ ਉਹ- ਉੱਥੇ ਵੀ ਇੰਗਲਿਸ਼ ਸਿਖਾਉਂਦੇ।
ਉਹਨੂੰ ਗੇਮ ਕਰਾਏਗਾ?
ਕੀ?
ਗੇਮ ਗੇਮ ਪਤਲੀ ਕਰਕੇ ਘੱਲ ਦੇਗਾ ਉਹਨੂੰ।
ਹਾਂਜੀ। ਹਾਂਜੀ।
ਕਿਹੜੀ ਗੇਮ ਕਰਦਾ ਤੂੰ? ਕਿਹੜੀ ਕਰਦਾ?
ਕੀ ਗੇਮ?
ਕਿਹੜੀ ਖੇਡਦਾ ਗੇਮ?
ਗੇਮ ਕਿਹੜੀ ਖੇਡਦਾ ਹੁੰਦਾ ਸਕੂਲ?
ਫੁੱਟਬਾਲ। ਸਾਡੇ ਕਲਾਸ ਜਦੋਂ ਬ੍ਰੇਕ ਹੁੰਦਾ ਫਿਰ ਅਹ, ਜੋ ਮਰਜ਼ੀ ਕਰ, ਰਨਿੰਗ, ਫੁੱਟਬਾਲ ਖੇਡ।
ਮੈਂ ਤੇਰੀ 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 ਮੈਂ ਉਹ ਕ੍ਰਿਕਟ ਵੇਖਿਆ ਖੇਡਦਾ ਤੈਨੂੰ, ਮੈਂ ਬਹੁਤ ਸੋਹਣੀ ਕ੍ਰਿਕਟ ਖੇਡਦਾ ਹੈਂ।
ਦੇਖੇ ਮੈਂ ਕ੍ਰਿਕਟ ਖੇਡ।
ਮੈਂ ਵੇਖਿਆ ਤੈਨੂੰ, ਤੇਰੇ ਸ਼ਾਟ ਬਹੁਤ ਸੋਹਣੇ ਹੁੰਦੇ, ਤੇਰੇ ਪਾਪੇ ਦੇ ਵੀ।
ਹਮ, ਉਹ ਤੇ ਕ੍ਰਿਕਟ
ਤੇਰਾ ਪਾਪਾ ਤੇਰਾ ਬਹੁਤ ਸੋਹਣੀ ਕ੍ਰਿਕਟ ਖੇਡਦਾ ਹਨਾ।
ਉਹ ਪਬਲਿਕ ਖੇਡਦਾ ਆ।
ਹਾਂ, ਤੇ ਬਾਕੀ ਅਭੀ ਤੈਨੂੰ ਮੈਸੇਜ ਬੜੇ ਸੋਹਣੇ ਆਉਂਦੇ, ਕਮੈਂਟ ਤੈਨੂੰ ਬਹੁਤ ਕੀਤੇ ਸਾਰੇ ਜਣਿਆਂ ਨੇ।
ਹਮ
ਤੇਰਾ welcome ਕੀਤਾ ਸਾਰਿਆਂ, ਕਹਿੰਦੇ welcome to Punjab.
ਹਾਂਜੀ।
ਉਧਰ thank you ਕਰਦੇ ਸਾਰਿਆਂ ਨੂੰ।
Thank you ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਕੀਤੀ ਨਹੀਂ ਅੱਜ ਤੂੰ।
ਸਤਿ ਸ਼੍ਰੀ ਅਕਾਲ।
ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਨੂੰ ਸਤਿ ਸਤਿ ਸ਼੍ਰੀ ਅਕਾਲ।
ਉਧਰ ਬੋਲ ਕੇ ਕੈਮਰੇ ਵੱਲ ਵੇਖ ਕੇ ਕਿ ਇਹਨੂੰ ਬਲੂਨ ਨੂੰ ਛੱਡ ਦੇ।
ਚੱਲ ਉਹਨੂੰ ਛੱਡ ਹਾਂ ਬਲੂਨ।
ਕੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂ, ਕਿੱਦਾਂ ਸਾਰੇ ਠੀਕ ਠਾਕ ਹੋ?
ਉਹ ਹਾਂ, ਸਾਰੇ ਠੀਕ ਆ ਉੱਥੇ ਪੰਜਾਬ 'ਚ?
ਕਿੱਦਾਂ ਆਪਣੇ ਘਰਾਂ 'ਚ ਸਾਰੇ ਠੀਕ ਠਾਕ ਹੋ?
ਹਾਂਜੀ, ਘਰੇ 'ਚ ਠੀਕ ਆ। ਨਾਲ ਵੀ ਕਮੈਂਟ ਵੇਖਣਾ ਮੈਂ ਹੋਰ। ਹੋਰ
ਅਭੀ ਕੱਲ ਵੀਡੀਓ ਪਾਈ, ਜਿੰਨੇ ਕਮੈਂਟ ਆਏ ਸਾਰੇ ਤੈਨੂੰ ਆਏ
ਸਾਰੇ ਅਭੀ ਨੂੰ ਆਏ।
ਨਹੀਂ, ਹੋਰ ਪਾਓ।
ਸਾਰਿਆਂ ਨੇ। ਹੋਰ ਕਮੈਂਟ ਚਾਹੀਦੇ?
ਹਾਂਜੀ।
ਚਲੋ ਵੀ ਹੋਰ ਕਮੈਂਟ ਕਰ ਦਿਓ ਜੀ। ਅਭੀ ਕਹਿੰਦਾ ਥੋੜੇ ਆ ਤੇ ਬਹੁਤ ਜ਼ਿਆਦਾ।
ਹੂੰ
ਉਹਨੇ ਚਾਚੂ ਨੇ ਵੀਡੀਓ ਪਾਈ ਤੇਰੀ, ਤੇ ਚਾਚੂ ਦੇ ਚੈਨਲ ਤੇ ਵੀ ਬਹੁਤ ਜ਼ਿਆਦਾ ਕਮੈਂਟ ਤੈਨੂੰ ਕੀਤੇ ਇਹਨਾਂ ਨੇ।
ਹੂੰ
ਕਹਿੰਦੇ ਅਭੀ ਬਹੁਤ ਨਾਈਸ ਬੱਚਾ ਹੈ, ਪਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਨਾਈਸ ਨਹੀਂ ਗਾ ਇਹ, ਇਹ ਖੋਤਾ ਹੈ।
ਹਮ ਸੱਚੀ?
ਹੈ ਆ ਹੁਣ ਕਿਹਾ ਜੀ, ਮੈਂ ਤੇਰੇ ਸਾਹਮਣੇ ਕਿਹਾ ਹੁਣ।
ਸੱਚੀ? ਮੈਂ ਕੁੱਤੇ ਕਤਵਾ।
ਨਹੀਂ ਨਹੀਂ, ਤੂੰ ਤਾਂ ਬਹੁਤ ਅੱਛਾ ਬੱਚਾ। ਕੱਲ ਸੇਵਾ ਕਿੰਨੀ ਕੀਤੀ?
ਆਗਾ।
ਕੱਲ ਗੁਰਦੁਆਰੇ ਕਿੰਨੀ ਸੇਵਾ ਕੀਤੀ?
ਆ ਮੈਂ ਸਪੂਨ ਕੀ।
ਸੇਵਾ ਗੁਰਦੁਆਰੇ ਸਮਝ ਲੱਗ ਗਈ ਹਨਾ?
ਹਾਂਜੀ ਹਾਂਜੀ।
ਕਿੰਨੀ ਸੇਵਾ ਕੀਤੀ?
ਹਾਂ ਨਾ ਕਰ ਅੱਬੀ ਖੜਾ।
ਜ਼ਿਆਦਾ।
ਜ਼ਿਆਦਾ ਮਜ਼ਾ ਆਇਆ ਨਾ?
ਹਾਂਜੀ।
ਅਭੀ ਖੁਸ਼ ਹੋ ਗਿਆ ਕੱਲ ਸੇਵਾ ਕਰਕੇ ਗੁਰਦੁਆਰੇ, ਕਹਿੰਦਾ ਬਹੁਤ ਮਜ਼ਾ ਆਇਆ ਮੈਨੂੰ।
ਹਾਂਜੀ। ਨਾਲ ਵੀ ਮੇਰੇ ਪੈਰ ਗੰਦੀ ਹੋਈ।
ਪੈਰ ਕੋਈ ਨਹੀਂ, ਨੰਗੇ ਪੈਰੀ ਸੇਵਾ ਕਰੀ ਨਾ, ਗੰਦੇ ਹੋ ਜਾਂਦੇ।
ਅਸੀਂ ਬਸ ਗੱਲੇ ਬਾਤ ਕਰਦੇ ਪਏ ਹੁਣ।
ਤੁਸੀਂ ਗੱਲਾਂ ਬਾਤਾਂ ਕਰਨ ਦੇ ਜੇ ਨਾ ਮਾਸੀ ਬਣਾਵਾ, ਤਾਂ ਅਸੀਂ ਤਾਂ ਇੱਧਰ ਕੰਮ ਕਰਨੇ ਨਾਲ।
ਮਾਸੀ ਨੇ ਕੁੱਟ ਦੇਣਾ ਇਹਨੂੰ, ਵੇਖੀ।
ਕਿਉਂ?
ਸ਼ੈਤਾਨੀ ਬਹੁਤ ਕਰਨ ਦਿਆ।
ਸ਼ਾਨੀ ਕਿਤੋਂ ਕਰਦਾ ਮੈਂ?
ਕਹਿ ਮੈਂ ਛੁੱਟੀਆਂ ਕੱਟਣ ਆਇਆ ਨਾਨਕੇ, ਸ਼ੈਤਾਨੀ ਨਾ ਕਰਾਂ ਤੇ ਹੋਰ ਕੀ ਕਰਾਂ?
ਮੈਂ ਛੁੱਟੀ ਤੇ ਕੋਟਨ ਗਈ ਮੈਂ ਹਮੇਸ਼ਾ ਸ਼ੈਤਾਨੀ ਨਹੀਂ ਕਰਨਾ।
ਹੂੰ
ਮੈਂ ਸ਼ੈਤਾਨੀ ਨਹੀਂ ਕਰਦਾ ਮੈਂ।
ਅਭੀ ਵੀ ਉਹ ਜਿੱਦਾਂ ਉਹ ਗੋਰੇ ਪੰਜਾਬੀ ਬੋਲਦੇ ਹੁੰਦੇ ਸੀ ਨਾ, ਉਹ ਇੰਗਲਿਸ਼ ਫਿਲਮਾਂ ਦੇ ਵਿੱਚ, ਲਗਾਨ ਫਿਲਮ 'ਚ ਜਿੱਦਾਂ ਬੋਲਦੇ ਸੀ।
ਓ।
ਲਗਾਨ ਵੇਖੀ ਨਾ?
ਹਾਂ।
ਹਨਾ, ਮੁਝਕੋ ਪੂਰਾ ਲਗਾਨ ਚਾਹੀਏ।
ਹਾਂ। ਫਿਰ ਫਿਰ ਉਹਨੇ ਇੱਕ ਜਦੋਂ ਗੋਰੇ ਫਿਲਮ ਹੈਗਾ, ਫਿਰ ਫਿਰ ਫਿਰ, ਅ, ਹਿੰਦੀ ਚਲਾਈ, ਫਿਰ ਉਹਨੂੰ ਲੱਗਦਾ ਗੋਰੇ ਨੂੰ ਹਿੰਦੀ ਚ ਆਉਂਦਾ ਆ।
ਬਹੁਤ ਵਧੀਆ ਲੱਗਦੀ ਤੇਰੀ ਪੰਜਾਬੀ। ਆਹਾ ਆਹਾ, ਹਿੰਦੀ ਤੇਰੀ, ਉਹ ਪੰਜਾਬੀ ਤੇਰੀ ਬਹੁਤ ਵਧੀਆ ਲੱਗਦੀ। ਅਭੀ ਕਹਿੰਦਾ ਪੰਜਾਬੀ ਬੋਲਿਆ ਕਰੋ ਮੇਰੇ ਨਾਲ, ਹਿੰਦੀ ਨਹੀਂ ਮੈਨੂੰ ਚੰਗੀ ਲੱਗਦੀ। ਨਹੀਂ ਨਾ, ਹਿੰਦੀ ਹਿੰਦੀ ਸਮਝ ਨਹੀਂ ਲੱਗਦੀ ਅਸਲ ਚ ਅਭੀ ਨੂੰ, ਹਨਾ?
ਸਮਝਾਈ ਸਮਝਾਤੀ ਹੈ।
ਸਮਝ ਆਤੀ ਹੈ। ਅੱਛਾ, ਪਰ ਪੰਜਾਬੀ ਜ਼ਿਆਦਾ ਵਧੀਆ ਲੱਗਦੀ। ਵਧੀਆ ਗੱਲ ਹੈ।
ਹਾਂਜੀ।
ਤੂੰ ਪੰਜਾਬੀ ਬੋਲਦਾ ਵਾ ਉਧਰ ਯੂਕੇ ਚ?
ਕਿਸੇ ਗੋਰੇ ਨੂੰ ਪੰਜਾਬੀ ਸਿਖਾਈ ਕਿ ਨਹੀਂ, ਆਪਣੇ ਫਰੈਂਡ ਨੂੰ ਕਿਸੇ ਨੂੰ?
ਮੈਂ ਮੈਨੂੰ ਮੈਂ ਉਹਨੂੰ ਬਸ ਕਹਿੰਦਾ ਸ਼ਤਾਨੀ, ਓਏ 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 ਮੁੱਟੂਆ, ਉਹਨੂੰ ਨਹੀਂ ਪਤਾ ਮੈਂ ਕੀ ਕਹਿੰਦਾ ਪਿਆ।
ਦੱਸਿਆ ਕਰਨਾ ਉਹਨਾਂ ਨੂੰ।
ਤੂੰ ਉਹਨੂੰ ਜਾ ਕੇ ਕਿਆ ਕਰਨਾ, ਓਏ ਖੋਤਿਆ।
ਸਾਲੀ ਮਖੌਲ ਕਰਨ ਦੀ ਜੀਜੇ ਨੂੰ ਕਿ ਦਾੜੀ ਕਾਲੀ ਨਹੀਂ ਕਰਦਾ। ਕਿਉਂ ਨਹੀਂ ਕਾਲੀ ਕਰਦੇ ਦਾੜੀ?
ਮੈਨੂੰ ਚੰਗਾ ਨਹੀਂ ਲੱਗਦਾ
ਹੋਰ ਕਿੱਦਾਂ, ਠੀਕ ਠਾਕ? ਬਾਕੀ ਕੰਮ ਧੰਦਾ ਵਧੀਆ?
ਦਾਈ ਕਰਨਾ, ਮੈਨੂੰ ਚੰਗਾ ਨਹੀਂ ਲੱਗਦਾ।
ਮਤਲਬ ਉਹ ਸਾਲੀ ਨੂੰ ਚੰਗੀ ਨਹੀਂ ਲੱਗਣ ਦੀ ਹਨਾ।
ਆਹੋ।
ਉਹ ਆਂਦੇ ਸਾਡੇ ਪਿੰਡ ਆਓਗੇ ਨਾ ਕਾਲੀ ਕਰਕੇ।
ਮੈਂ
ਆਂਦੇ ਆਂਦੇ ਸਾਡੇ ਪਿੰਡ ਕਦੋਂ ਆਉਣਾ?
ਆਵੇ ਬੈਠੇ ਰੌਣਕਾਂ ਲੱਗੀ ਆ।
ਮੈਂ ਤੁਹਾਡੇ ਪਿੰਡ ਉਦੋਂ ਆਵਾਂਗੇ ਜਦੋਂ ਕੋਈ ਵਿਆਹ ਆਇਆ, ਕਾਰਡ ਲੈ ਕੇ ਆਵਾਂ।
ਸਾਡੇ ਵਿਆਹ ਹੋ ਗਏ ਸਾਰਿਆਂ ਦੇ।
ਨਹੀਂ ਨਹੀਂ, ਇੱਧਰੋਂ ਜਦੋਂ ਵਿਆਹ
ਬਿਲਕੁਲ ਵਧੀਆ।
ਅਸੀਂ ਜਦੋਂ ਤੁਹਾਡੇ ਕੋਲ ਜਾਂਦੇ, ਕਾਰਡ ਲੈ ਕੇ ਜਾਂਦੇ ਤਾਂ
ਕਿਸੇ ਜਿੱਦਾਂ
ਨਾ ਨਾ ਦੀਦੀ,
ਕਹਿੰਦੇ ਆ।
ਓਹੋ
ਲਾਸਟ ਵਿਆਹ ਤਾਂ ਹੋ ਗਿਆ ਹੁਣ ਹਰ ਦਾ।
ਹਾਂ, ਗਾਂਹ ਜਾਣੇ ਨਹੀਂ ਹੋਣੇ।
ਹੋ ਕਦੋਂ ਪਨੀਰੀ ਵਧੂ ਕਦੋਂ?
ਉਹਨਾਂ ਦੇ ਡੱਬੇ ਲੈ ਕੇ ਆਵਾਂਗੇ, ਧੀਮਾਨ ਦੇ ਕਾਰਡ ਲੈ ਕੇ ਆਵਾਂਗੇ ਤੁਹਾਡੇ ਕੋਲ।
ਕੱਲ ਮਾਮੀ ਗੱਲ।
ਇਹ ਪਤਾ ਕਿਉਂ ਕਹਿੰਦੇ ਯਾਰ, ਮਾਂ ਦੀ ਪਾਰਟੀ ਤੇ ਵੀ ਕਾਰਡ ਲੈ ਕੇ ਗਏ, ਵਰਿੰਦਰ ਦੇ ਵਿਆਹ ਤੇ ਕਾਰਡ ਲੈ ਕੇ ਗਏ।
ਹਾਂ, ਵਰਿੰਦਰ ਦੇ ਕਾਰਡ ਡਿੱਕੋਗੇ ਹੁਣ।
ਨਹੀਂ ਨਹੀਂ,
ਹੁਣ ਦੀਦੀ
ਆ ਸਾਲੀ ਮਖੌਲ
ਆਉਣਾ ਅਸੀਂ
ਤੁਸੀਂ ਪ੍ਰੋਗਰਾਮ ਕਰੋ
ਕਰਨ ਦੀ ਆ ਜੀਜੇ ਨੂੰ।
ਅਸੀਂ ਆਉਣਾ ਤੁਹਾਡੇ ਕੋਲ ਉਧਰ, ਅਸੀਂ ਸਾਰੇ ਮਾਮੇ ਹੁਣਾਂ ਕੋਲ ਉਧਰ ਸਾਰੇ ਰਿਸ਼ਤੇਦਾਰੀਆਂ ਕੱਢ ਕੇ ਆਉਣੀਆਂ, ਨਾਲ ਤੁਹਾਡੇ ਕੋਲ ਵੀ ਉਧਰ ਦਾ ਟੂਰ ਸਾਰਾ ਕੱਢ ਕੇ ਆਉਣਾ।
ਦੀਦੀ।
ਬਸ ਮੌਸਮ ਚੇਂਜ ਹੋ ਜਾਏ ਥੋੜਾ,
ਚਲੋ ਠੀਕ।
ਮੌਸਮ ਚੇਂਜ ਹੋਣ ਦੀ ਵੇਟ ਕਰੋ।
ਹਾਂ,
ਗਰਮੀ ਬੜੀ, ਫਿਰ ਖੇਚਲ ਪੈ ਜਾਂਦੀ ਆ।
ਇਹ ਤੁਹਾਨੂੰ ਦੀ ਦੀ ਤੁਹਾਨੂੰ ਪਤਾ ਨਹੀਂ ਮਖੌਲ ਕਰਨ ਦੀ ਸਾਲੀ ਕਹਿੰਦੀ ਦਾੜੀ ਨਹੀਂ ਕਾਲੀ ਕਰਦੇ ਜੀ।
ਫੇਰ ਦੀਦੀ ਸਰਦੀ ਕਹਿ ਦਿੰਦੇ ਆ। ਦੀਦੀ ਫੇਰ
ਕਹਿੰਦੇ ਜਦੋਂ ਸਾਡੇ ਕੋਲ ਨਾ ਦਾੜੀ ਕਾਲੀ ਕਰਕੇ।
ਆਹੋ, ਲੋਕਾਂ ਨੇ ਕਹਿਣਾ ਜੀਜਾ ਬੁੱਢਾ ਹੋ ਗਿਆ। ਹਾਲੇ ਤਾਂ ਪਹੁੰਚਿਆ ਵੀ
ਉਹ ਭਾਵੇਂ ਆਖਣ ਉਹ ਉਹ ਭਾਵੇਂ ਆਖਣ ਜਗਦਿਆਂ ਤੋਂ ਪਾਪਾ ਤੇਰਾ ਗੁੱਡੀ ਪਾਪਾ ਆ।
ਉਹਨੇ ਕਹਿਣਾ ਮੰਮੀ ਇਹ ਜਵਾਨ ਆ।
ਭਾਬੀ ਦੇ ਪ੍ਰਾਹੁਣੇ ਦਾ ਫੋਨ ਆਇਆ, ਭਾਬੀ ਨੂੰ ਗੱਲਾਂ ਆਉਂਦਾ ਪਈ। ਮੈਂ ਭਾਬੀ ਦੇ ਪ੍ਰਾਹੁਣੇ ਦਾ ਫੋਨ ਆਉਂਦਾ, ਭਾਬੀ ਨੂੰ ਗੱਲਾਂ ਆ ਗਈਆਂ ਹੀ ਨਾ।
ਆ ਜਾਂਦਾ ਰੋਜ਼।
ਮਹਾ ਟਾਈਮ ਲੱਗਾ ਭੈਣਾਂ ਦਾ।
ਸਤਿ ਸ਼੍ਰੀ ਅਕਾਲ ਬੁਰ, ਸਤਿ ਸ਼੍ਰੀ ਅਕਾਲ।
ਮਹਾ ਟਾਈਮ ਲੱਗਾ, ਸਾਡਾ ਤੇ ਲੱਗ ਗਿਆ, ਤੁਹਾਡਾ ਲੱਗਾ ਨਹੀਂ।
ਅੱਜ ਤੁਸੀਂ ਜਿਹੜਾ ਸਾਡਾ ਫੋਨ ਚੁੱਕਦੇ ਜੋ, ਇੰਨਾ ਫੋਨ ਕਰੀਦਾ ਕਿਤੇ ਤੁਸੀਂ ਭਾਰਨ ਦੇ ਬੜੇ ਪੈਂਦੇ ਅੱਜ ਕੱਲ ਤੇ।
ਭਾਰੇ ਹੋ ਗਏ ਨਾ ਤਾਂ ਕਰਕੇ।
ਉਹ ਕੁੜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਹੋਰ ਦੀ ਕੀ ਹਾਲ?
ਆਂਟੀ ਨਹੀਂ ਆਏ?
ਮੰਮੀ, ਉਹ ਚਾਚੀ ਜੀ ਆ ਗਏ ਸੀ।
ਵੀ ਇੰਨੀ ਰੌਣਕ ਵੇਖੀ ਕਿਤੇ ਤੁਹਾਡੇ ਉੱਥੇ? ਇੰਨੀ ਰੌਣਕ ਲੱਗਦੀ ਆ?
ਕਿੰਨੀ ਰੌਣਕ?
ਆਹੋ, ਕਿੰਨੀ ਰੌਣਕ ਆ, ਰੌਣਕ ਹੀ ਆ।
ਪਤਾ ਨਹੀਂ ਹਲੇ ਲੱਗਣ ਡਿਆ ਭਰਾ ਤੇ
ਮੰਮਾ ਜੀ, ਮੰਮਾ ਛਿੰਦਾ ਛਿੰਦਾ ਨੂੰ ਪਾਪਾ ਦੀ ਫਿਲਮ ਵਾਂਗੂ ਮੈਨੂੰ ਤਾਂ ਲੱਗਾ ਸਾਰਾ ਪਿੰਡ ਹੀ ਇਕੱਠਾ ਹੋ ਗਿਆ।
ਇੰਨੇ ਜਣੇ ਇਕੱਠੇ ਹੋਏ ਜਿਹੜੇ।
ਹਨਾ ਵੀ।
ਹੈਲੋ।
ਉਹਦੇ ਕਰਕੇ ਆ ਪੁੱਤ ਜਿਹੜਾ ਅਸੀਂ ਆਏ ਤੇ ਸਾਰੇ ਪੁਰਾਣੇ ਲੈਣ।
ਵਾਕਿਆ ਤੁਹਾਡੇ
ਆ ਵੇਲਾ ਵੀ ਹੋਰ ਰੌਣਕ ਆ ਗਈ।
ਹਾਂ, ਕੰਗ੍ਰੈਚੁਲੇਸ਼ਨਸ।
Thank you.
ਇੱਕ ਹੋਰ ਟੰਗਿਆ ਜਾਣਾ ਆਪਣਾ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਤੁਹਾਡੇ ਏਰੀਆ 'ਚ ਜਾਣਾ।
ਹੋਰ
ਤੁਹਾਡੇ ਏਰੀਆ ਵਾਲੀ ਜਾਣਾ।
ਕਿੱਦਾਂ ਕਰਨਾ?
ਕੁੜੀਏ।
ਇੱਧਰ ਸਾਰੀਆਂ ਭੈਣਾਂ ਭਾਬੀਆਂ ਮਿਲਣ ਆਈਆਂ ਦੀਦੀ ਨੂੰ। ਪੂਰੀ ਰੌਣਕ ਲੱਗੀ ਪਈ ਆ। ਹੁਣ ਬਾਹਰ ਦਾ ਮਾਹੌਲ ਵੇਖੀਏ। ਐ ਇੱਧਰ ਭੈਣ ਵੀ ਆਈ ਆ। ਮੈਂ ਕਿਹਾ ਜਸਲੀਨ ਕੱਲੀ ਆਈ ਆ। ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ।
ਭੈਣ ਭਰਾ ਲਾਗੇ ਬਹਿ ਕੇ ਗੱਲਾਂ ਮਾਰਨ ਦੀ, ਦੁੱਖ ਸੁੱਖ ਫੋਲਣ ਦਾ ਪਈ ਆ। ਕੀ ਕਹਿੰਦੀ ਤੂੰ ਮਨਦੀਪ?
ਸਾਰਿਆਂ ਨੂੰ ਨਹੀਂ।
ਅੱਲੇ ਭੈਣ, ਮੈਂ ਕਿਹਾ ਕੀ ਕਹਿੰਦੀ ਤੂੰ?
ਕਹਿੰਦੇ ਵੀ ਦੋ ਚਾਰ ਪ੍ਰਾਹੁਣੇ ਹੋਰ ਆ ਲੈਂਦਾ ਫਿਰ ਜਾਇਓ।
ਸਹੀ ਕਹਿੰਦੇ ਆ ਤੇ।
ਕਹਿੰਦੇ ਅਸੀਂ ਆਏ ਤੇ ਪ੍ਰਾਹੁਣੇ ਆਏ।
ਲੈ ਹੋਰ ਆ ਗਏ ਪ੍ਰਾਹੁਣੇ।
ਤੁਹਾਨੂੰ ਮੈਂ ਕਿਹਾ ਨਾ ਬਹਿ ਜਾ ਦੋ ਮਿੰਟ।
ਵਧੀਆ ਗੱਲ ਆ।
ਮੇਰੀ ਗੱਲ ਸੁਣਿਓ।
<laughs>
ਹੁਣ ਤੁਸੀਂ ਸਾਰੇ ਪ੍ਰਾਹੁਣੇ ਲੈ ਕੇ ਡੇਰੇ ਪਾ ਜਾਣਾ।
ਆਹੋ, ਨਹੀਂ ਸਹੀ ਗੱਲ।
ਹਾਂਜੀ।
ਆਜੋ ਭੂਆ ਜੀ ਚੱਲੀਏ।
ਤੁਸੀਂ ਸਾਰੇ ਪ੍ਰਾਹੁਣੇ ਲੈ ਕੇ ਡੇਰੇ ਪਾ ਜਾਣਾ ਹੁਣ।
ਨਹੀਂ, ਹੁਣ ਬਹਿ ਜਾਓ, ਇੰਨੇ ਰੌਣਕਾਂ ਹੋਣਾ।
ਤੁਸੀਂ ਪਹੁੰਚੋ, ਅਸੀਂ ਆ ਗਏ। ਆਹੋ।
ਹੁਣ ਅਸੀਂ ਉਹਨਾਂ ਭੂਆ ਜੀ ਨੇ ਵੀ ਕਹਿਤਾ ਵੀ ਤੁਸੀਂ ਜਾਓ ਹੁਣ।
ਅਸੀਂ ਨਹੀਂ ਕਹਿਣ ਡਏ ਤਾਂ ਅਸੀਂ ਤੁਹਾਨੂੰ ਕਹਿਣ ਡਏ ਬਹਿ ਜਾਓ, ਤੁਸੀਂ ਆਏ ਜੇ, ਸਾਰੇ ਪ੍ਰਾਹੁਣੇ ਆਏ ਆ।
ਹਾਂ, ਮੈਂ ਕਿਹਾ ਦੋ, ਮੈਂ ਮੇਰੇ ਭੈਣ ਨੂੰ ਤੁਹਾਨੂੰ ਭਰਾ ਨੂੰ ਘੱਲ ਦਿਓ।
ਅੱਛਾ, ਤੁਸੀਂ ਜਾਓ।
ਇਹਨਾਂ ਦਾ ਕਹਿਣ ਦਾ ਮਤਲਬ ਵੀ ਤੁਸੀਂ ਜਾਓਗੇ ਤਾਂ ਪਿੱਛੇ ਪਿੱਛੇ ਸਾਰੇ ਜਾਣਗੇ।
ਜੂਠੀ
ਚਾਹ ਆ?
ਜੂਠੀ ਆ ਵੀ ਤੇਰੀ, ਜੂਠੀ ਨਹੀਂ ਪੀਣੀ ਉਹਨਾਂ।
ਨਹੀਂ ਮੰਮੀ, ਮੈਂ ਨਹੀਂ ਪੀਣੀ ਚਾਹ, ਚਾਹ ਨਹੀਂ ਪੀਣੀ।
ਝੂਠ ਬਣਾ ਬਣਾਇਆ ਹੀ ਆ, ਨਾਨੂ ਨੂੰ ਦੇਣਾ, ਹੁਣ ਮੈਂ ਆਪਣਾ ਆਪੇ ਬਣਾਉਣਾ।
ਇੱਧਰ ਕਿਚਨ ਵਿੱਚ ਲੜਾਈ ਹੁੰਦੀ ਭੈਣ ਭਰਾਵਾਂ ਦੀ, ਇੱਧਰ ਭਰਾ ਭੈਣ ਭਰਾ ਬੈਠੇ ਗੱਲਾਂ ਮਾਰਨ ਦੇ ਚੋਰੀ ਚੋਰੀ, ਕੱਲਿਆਂ ਦਾ ਟਾਈਮ ਲੱਗਾ ਈ।
ਪਲੀਜ਼ ਖਾ ਲਾ।
ਓਏ ਇਹਨੂੰ ਵੰਡ ਦੇਣੇ।
ਕੁਝ ਬਣੂਗਾ ਤੁਹਾਡੇ ਕੋਲ ਕਿ ਨਹੀਂ ਅੱਜ?
ਹਮ ਕੀ
ਬਣੂਗਾ ਅੱਜ ਕੁਝ ਕਿ ਨਹੀਂ?
ਆ ਵੇ,
ਬਣੂਗਾ?
ਆਂਡੇ
ਇਹ ਨਾਨੂ ਨੂੰ ਦੇਣਾ ਹੁਣ।
ਹਮ,
ਉਹ ਬਣਿਆ ਨਹੀਂ ਤਾਂ ਉਹਨਾਂ ਨੂੰ ਦੇ ਦਿਓ ਹਨਾ।
ਮੈਂ ਮੇਰੇ ਮਰਜ਼ੀ ਨਾਲ ਬਣਾਉਣਾ ਮੈਂ ਆ ਯੂ
ਨਾਨੂ ਨੂੰ ਦੇ ਗਿਆ ਹੁਣ ਆਪਣੇ ਹੱਥਾਂ ਨਾਲ।
ਅਭੀ ਸਾਡਾ ਬਣਾਉਣ ਲੱਗਾ ਵਾ ਅੰਡੇ। ਜਾਂਚ ਹੈਗੀ ਅਭੀ?
ਹਾਂ, ਹਰ ਵੇਲੇ
ਅਭੀ ਨੂੰ ਚਾਅ ਵੇਖ ਵਲੌਗ ਦਾ, ਮੇਰੀ ਵਲੌਗ ਬਣਾ ਦੋ। ਹਾਂ, ਦੱਸ ਕੀ ਆ ਨਾ?
ਵਲੌਗ ਬਣਾ ਮੇਰੇ ਆਂਡੇ ਦੇ।
ਆਂਡੇ ਦਾ ਬਣਾਓਗੇ ਤੇਰਾ?
ਹਾਂਜੀ।
ਅਸੀਂ ਚੱਲੇ।
ਹਾਂ, ਹੁਣ ਰੈਸਪੀ ਦੱਸੇਗਾ, ਕੁਕਿੰਗ ਰੈਸਪੀ?
ਹਾਂਜੀ।
ਚੱਲ, ਕਾਹਤੇ ਬਣਾਉਣ ਲੱਗਾ?
ਪਹਿਲਾਂ ਕੀ ਕੀਤਾ ਸੀ ਉਹ ਦੱਸੋ ਸ਼ੁਰੂ ਤੋਂ।
ਸਕ੍ਰੈਂਬਲਡ ਐਗ ਨਾਨੂ ਦੇ ਵਾਸਤੇ।
ਅੱਛਾ, ਤੇ ਬਣਾ ਲਾ ਪੁੱਤ, ਗਰਮ ਨਾ ਹੋਵੇ, ਹੱਥ ਨਾ ਸਾੜਨੀ, ਬਸ ਖਿਆਲ ਰੱਖੀ ਚੰਗਾ।
ਕੀਤਾ ਮੈਂ ਪਹਿਲਾਂ।
ਹਾਂ, ਕੀਤਾ ਪਹਿਲਾਂ?
ਹਾਂਜੀ।
ਹਾਂ, ਬੋਇਲ।
ਹਾਂਜੀ।
ਓਕੇ, ਉਧਰ ਆ ਦੇ। ਹਾਂ, ਬੋਇਲ ਨਹੀਂ ਸੱਚ, ਹਾਫ ਫਰਾਈ।
ਆ ਬੋਲ ਤਾਂ।
Half fry.
ਹੁਣ
ਓ ਆ ਗਿਆ ਈ ਗੋਰਾ। ਗੋਰੇ ਨੂੰ ਵੇਖ ਕੇ ਬਹੁਤਾ ਖੁਸ਼ ਹੋਇਆ ਈ ਅਭੀ।
ਉਹ ਅੰਦਰ ਹੀ ਖੁਸ਼ ਹੋਈ ਜਾਂਦਾ ਜੀ।
ਅਭੀ ਬੜਾ ਖੁਸ਼ ਹੋਇਆ ਤੈਨੂੰ ਵੇਖ ਕੇ।
ਆ ਵੀ ਤੇ ਮੇਰੀਆਂ ਬੁੱਗੀਆਂ ਲੈਣ ਡਿਆ। ਸਤਿ ਸ਼੍ਰੀ ਅਕਾਲ। ਵਧੀਆ, ਠੀਕ ਠਾਕ। ਸਤਿ ਸ਼੍ਰੀ ਅਕਾਲ।
ਹੂੰ।
ਕੀ ਆ? ਆ ਦੇਖ।
ਸਤਿ ਸ਼੍ਰੀ ਅਕਾਲ।
ਹੈਲੋ ਬੱਚਾ ਪਾਰਟੀ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿੱਦਾਂ ਗੁਰਨਵਾਜ?
ਮਾਸੀ ਨੂੰ ਮਿਲਣਾ ਆਇਆ, ਮਾਸੀ ਕੋਲ ਜਾਣ ਡਿਆ।
ਗੁਰਨਵਾਜ, ਸਤਿ ਸ੍ਰੀ ਅਕਾਲ।
ਤੇ ਮਾਸੀ ਇਦਾਂ ਨਹੀਂ ਕਰਨਾ।
ਅਜੇ ਨਹੀਂ, ਅਜੇ ਆਊਗਾ, ਪਰ ਅਜੇ ਠਹਿਰ ਕੇ।
ਪਲੀਜ਼
ਸਤਿ ਸ੍ਰੀ ਅਕਾਲ ਗੁਰਨਵਾਜ।
ਬਤਾਉਣ ਸਤਿ ਸ਼੍ਰੀ ਅਕਾਲ ਬੁਲਾਈਏ।
ਓਹੋ Anhad
ਡੈਡੀ, ਸਤਿ ਸ਼੍ਰੀ ਅਕਾਲ।
ਓਏ
ਤੈਨੂੰ ਹਾਸਾ ਆਉਂਦਾ ਦੱਸ ਵੀ ਕਦੋਂ ਤੂੰ ਗਾਣਾ ਵੱਜਦਾ ਮੈਂ ਕਰਦਾ।
ਗੁਰਨਵਾਜ, ਬੜਾ ਤੈਨੂੰ ਭੰਗੜਾ ਪਾਉਣ ਦਾ ਸ਼ੌਂਕ ਹੈ।
ਇਹ ਮੈਂ ਤਾਈ ਚਲ ਗਿਆ ਏ
ਮੇਰੇ ਤੇ ਗਿਆ, ਮੇਰੇ
ਹੈਂ?
ਕੋਚ ਬਣਾਉਣਾ, ਕੋਚ।
ਤਾਈ ਤੇ।
ਆਹੋ, ਤਾਈ ਤੇ ਚੱਲ ਗਿਆ।
ਮੇਰੇ ਤੇ।
ਆਹ ਫਸੇ ਕਿਹੜੀ ਹਟੀ ਆਪਣੇ ਭਰਾ ਦੇ ਫੰਕਸ਼ਨ ਤੇ।
ਅੱਛਾ, ਉਹ ਕਿੱਦਾਂ ਫਿਰ ਤੇਰਾ ਗ੍ਰਹਿਮੰਦ?
ਵਧੀਆ ਵਧੀਆ।
ਕੀ ਹਾਲ ਆ?
ਵੀਰੇ ਬੜਾ ਤੇਜ਼ ਬੰਦਾ ਈ ਇਹ।
ਅੱਜ ਅਸੀਂ ਸਿਖਾ ਕੇ ਲਿਆਂਦਾ ਏ ਪਏ।
ਇਹ ਨਾ ਮੈਂ ਆਇਆ ਵੰਡ ਪ੍ਰੀਤ ਕੇ ਪਿੰਡੋਂ ਆਇਆ ਤੇ ਮੈਂ ਇਹਨੂੰ ਕੁਆਇਆ ਤੇ ਕਹਿੰਦਾ ਤੇ ਮੁੜ ਕੇ ਨਾ ਵਿੰਦਰ ਆਂਦਾ ਚੱਲੀਏ ਤੇ ਇਹ ਕਵਲਾ ਨਹੀਂ ਇਹਨੂੰ ਵੀ ਲੈ ਜਾਓ।
ਹਾਂ,
ਭੈਣ ਕਹਿੰਦੀ ਚਾਚੀ ਜੀ ਜੱਫੀਆਂ ਪਾਉਣ ਡਿਆ। ਮੈਂ
<laughs>
ਕੀ ਕੀ ਹੋਣਾ?
ਗੱਲ ਸੁਣੋ ਵੀਰ ਜੀ, ਇਹ
ਬੜਾ ਤੇਜ਼ ਬੰਦਾ ਈ।
ਨਹੀਂ
ਸੈਂਡਲ ਬੜੇ ਸੋਹਣੇ ਪਾਈ ਫਿਰਨ ਦੇ।
ਚਾਚੂ ਨੂੰ ਵੀ ਬਾਹਰ ਜਾ ਕੇ ਪਾਉਣਾ ਵਾ।
ਤੇ ਚਾਚੂ ਦੀ ਗੱਲ ਕਰਨ ਡਿਆ।
ਤੇ ਚਾਚੂ ਨੂੰ ਕਹਿ ਗਿਆ।
ਕੀ ਦੱਸਣਾ?
ਰਹਿਮਤ, ਇਹਨੇ ਨਾ ਸ਼ੂਜ਼ ਜੇ ਬੜੇ ਸੋਹਣੇ ਪਾਏ, ਚੱਪਲਾਂ ਜਿਹੀਆਂ।
ਹਾਂ,
ਮੈਂ ਕਿਹਾ ਇਹਦੇ ਲੈ ਕੇ ਗੁਰਨਵਾਜ ਲਈ।
ਪਹਿਲਾਂ ਮੈਂ ਪਾਇਆ ਨਹੀਂ ਤੇ ਮੁੜ ਕੇ ਜਦੋਂ ਮੈਂ ਇੱਥੇ ਆਉਣ ਲੱਗਾ ਤੇ ਫਿਰ ਇਹਨੇ ਜਾਣਾ ਤੇ ਜੱਫੀਆਂ ਪਾਉਣ ਲੱਗ
ਉਹ ਤੇ ਪਾਪਾ ਇੱਕੋ ਜੋੜਾ ਮੇਰੇ ਵਾਸਤੇ ਲੈ ਕੇ ਆਇਆ। ਮੈਂ ਤੁਹਾਨੂੰ ਪਤਾ ਦੋ ਲੈਣੇ ਘਰ।
ਆਈ ਪਾਪਾ।
ਉਹ ਚੜ ਗਏ ਤਾਂ ਮੈਂ
ਉਹ ਬਾਜੀ ਪਲਟ ਗਈ।
ਚੱਲ ਕੋਈ ਨਹੀਂ, ਫਿਰ ਗੁਰਨਵਾਜ ਦੇ ਕੰਮ ਆਏ ਨੇ।
ਕੋਨੋ ਜੀ।
ਅਭੀ। ਹਾਂਜੀ, ਕੀ ਜਾਂਦੇ ਜੇ ਭਾਜੀ ਤੁਸੀਂ?
ਨਹੀਂ ਵੈਸੇ ਆਇਆ ਤੇ ਨਹੀਂ ਪਤਾ ਨਹੀਂ ਮੈਨੂੰ।
ਆਏ ਮੇਰੇ ਘਰ।
ਗੁਰਨਵਾਜ ਭਾਜੀ ਕੀ ਕਹਿੰਦੇ ਜੇ?
ਗੁਰਨਵਾਜ ਆਂਦਾ ਅੱਗੇ ਦੀ ਚੀਜ਼ ਲਵਾ ਕੇ ਲਿਆਓ।
ਆਹੋ,
ਆ ਗਏ ਅਸੀਂ ਤੁਰੇ।
ਬਹਿ ਜਾਓ ਗੁਰਨਵਾਜ, ਫੁਲਕਾ ਨਹੀਂ ਛਕਣਾ?
ਬਾਏ ਬਾਏ ਪਾਪਾ ਬਾਏ।
ਗੁਰਨਵਾਜ ਫੁਲਕਾ ਨਹੀਂ ਛਕਣਾ ਹੈਂ?
ਕਿ ਬੜਾ ਕੁਝ ਛਕ ਲਿਆ, thank you.
ਲੈ ਜਿਹੜਾ ਵੇਂਦਾ ਉਹਦੇ ਵੱਲ ਪਲਟ ਜਾਂਦਾ ਵੇ।
ਚਲੋ ਬਾਏ ਕਰ ਦੋ।
ਨਹੀਂ ਰੋਟੀ ਖਾ ਲਈ ਚੰਗਾ।
ਬਹਿ ਜਾਓ ਵਿੰਦਰ, ਪ੍ਰਸ਼ਾਦਾ ਛਕ ਲਓ। ਬਹਿ ਜਾਓ, ਰੋਟੀ।
ਚਟਨੀ ਚਟਨੀ ਵੀ ਖਾਧੀ
ਚਟਨੀ ਕਾਲੀ ਸਾਰਾ ਕੁਝ।
ਆ, ਚਟਨੀ ਨਹੀਂ ਖਾਧੀ।
ਆਹੋ ਆਹੋ, ਬਹਿ ਜਾਓ, ਰੋਟੀ ਖਾ ਲਓ।
ਕਿੰਨਾ ਖੁਸ਼ ਹੁੰਦੇ ਇਹਨਾਂ ਨੂੰ ਵੇਖ ਕੇ।
ਖਾ ਲਈ ਰੋਟੀ। ਚੰਗਾ ਵੀਰ ਜੀ।
ਆਹੋ, ਆਪਸ ਹੀ ਮਿਲਾਈ ਜਾਓ। ਸਤਿ ਸ਼੍ਰੀ ਅਕਾਲ ਗੁਰਨਵਾਜ ਸਿੰਘ, ਸਤਿ ਸ਼੍ਰੀ ਅਕਾਲ।
ਪਰ ਜਸਲੀਨ ਦੀ ਇੱਕ ਗੱਲ ਬਹੁਤ ਵਧੀਆ, ਇਹਦਾ ਘਰ ਵਾਲਾ ਫੋਟੋ ਸ਼ੂਟ ਬਹੁਤ ਕਰਾਉਂਦਾ।
ਆਹੋ।
ਇਹਦੀ ਉਹ ਬਹੁਤ ਪੂਰੀ ਹੋ ਗਈ ਆ।
ਸ਼ੌਂਕ
ਰੀਝ ਮਤਲਬ ਕਿ ਉਹਨੂੰ ਫੋਟੋ ਸ਼ੂਟ ਦਾ ਨੂੰ ਬੜਾ
ਉਹਨੂੰ ਵੀ ਸ਼ੌਂਕ ਹੈ, ਇਹਦੇ ਦੋਵੇਂ ਜੀ ਸ਼ੌਂਕੀ ਆ।
ਚੰਗਾ ਹੋ ਗਿਆ।
ਜ਼ਮਾਨਾ ਹੀ ਇਹੋ ਆ।
ਇਹ ਵੀ ਗੱਲ ਹੈਗੀ।
ਸਾਡੇ ਵਾਲੇ ਨੂੰ ਤੇ ਹੈਗਾ ਨਹੀਂ ਮਾਸਾ ਵੀ, ਧੱਕੇ ਨਾਲ ਹੀ।
ਪਰ ਫੇਰ ਵੀ ਧੱਕੇ ਨਾਲ ਬਣਾ ਲੈਂਦੇ।
ਉਹ ਵੀ ਜਸਲੀਨ ਪੰਪ ਪੰਪ ਦੇ ਗਏ। ਬਾਅਦ ਜਸਲੀਨ ਨੇ ਵਿਆਹੀ ਵਿਆਹੀ ਜਾਣਾ ਬਾਅਦ ਵਿੱਚ ਜਸਲੀਨ।
ਤੇਰੇ ਨੂੰ ਫੇਰ ਸੱਦ ਲਿਆ ਕਰਨੀ ਕਿ ਪੰਪ।
ਨਹੀਂ ਆਇਆ ਕਰਨਾ।
ਫਰੋਜ਼ਨ ਫੂਡ ਲੈ ਸਕਦੇ ਹੋ, ਬਸ ਉਹੀ ਟਿਕਟ। ਹਾਂ,
ਨਹੀਂ ਖਾਣੀ ਉਹ ਵੀ ਲਿਓ ਜਿਹੜਾ ਬਣ ਜਾਏ ਘਰੇ।
ਨਹੀਂ, ਮੈਂ ਸੇਮ ਹੀ ਲੈਣਾ ਜਦੋਂ ਅਸੀਂ ਘਰੇ ਗਏ।
ਅੱਧੀ ਰਾਤ ਨੂੰ ਭਜਾਇਆ।
ਫ੍ਰੈਂਚ ਫਰਾਈਜ਼ ਲੈ।
ਅੰਬ ਵਾਲੀ, ਅੰਬ ਵਾਲੀ ਆਈਸਕ੍ਰੀਮ ਖਾਣੀ? ਸਾਰਿਆਂ ਲਈ ਲੈਣਾ।
ਨੋ।
ਨਾਲ ਦੀ ਹਾਂ, ਅਨਾਰ ਦੀ।
ਤੁਹਾਡੇ ਲਈ।
ਬਟਰ ਸਕੌਚ ਵਾਲੀ ਅਭੀ, ਬਟਰ ਸਕੌਚ ਚਾਕਲੇਟ
ਆਵੇ ਸਾਡੇ ਬੱਚੇ, ਅੱਧੀ ਰਾਤ ਨੂੰ ਨੀ ਇਹਨਾਂ ਨੂੰ ਚੈਨ ਆਉਂਦਿਆ। ਸਾਢੇ ਦਸ ਹੋ ਗਏ ਤੇ ਫਿਰ ਵੀ ਕਹਿੰਦੇ।
ਆ ਹੈਗਾ ਆ ਉੱਤੇ ਉੱਤੇ ਹੈਗਾ ਬਟਰਸਕੋਚ।
ਜਸਲੀਨ, ਜੇ ਤੂੰ ਨਾ ਨਾ ਆਈ ਹੁੰਦੀ ਫਿਰ ਆਪਾਂ ਨਹੀਂ ਆਉਣਾ।
ਮੈਂ ਆਇਆ।
ਆ ਯਮੀ ਬਟਰ ਸਕੌਚ।
ਮੰਮਾ, ਕੋਈ ਵਾਲੀ ਲੈਣਾ? ਮਿਲਕ ਵਾਲੀ।
ਯੈਸ।
ਛੇਤੀ ਕਰ ਲਓ ਪਸੰਦ ਨਾ, ਦੁਕਾਨ ਵੀ ਬੰਦ ਕਰਨੀ ਆ।
ਲੱਗੇ ਕਰਨ।
ਹਾਂ
ਇਹ ਮੇਰੀ ਫੇਵਰੇਟ ਆ ਬਟਰ ਸਕੌਚ।
ਹਾਂ, ਅਭੀ ਆ ਗਿਆ ਪਸੰਦ।
ਪੀਣ ਨੂੰ ਕੁਛ ਹੈਗਾ ਆ?
ਪੀਣਾ ਕੀ? ਉਧਰ ਹੈਗਾ ਈ।
ਪੀਣਾ।
ਅਭੀ ਮੇਰਾ ਲੋਲੀਪੌਪ ਲੈਣਾ।
ਕੀ ਕਰਦੇ ਨੇ?
ਮੇਰੇ ਵਾਸਤੇ ਨਹੀਂ, ਮੇਰੇ ਆ ਮੇਰੇ ਪੈਸੇ ਆ ਦੋਨੋਂ ਮੇਰੇ ਵਾਸਤੇ,
ਇੱਥੇ ਬਹੁ ਕਾਰਡ ਨਹੀਂ ਚੱਲਣਾ ਹੈ।
ਹਾਂ ਹਾਂ, ਤੇਰੇ ਵਾਸਤੇ।
ਇੱਕ ਕੱਲ, ਇੱਕ ਅੱਜ, ਨਾਲ ਇੱਕ
ਹਾਂ ਹਾਂ ਹਾਂ।
ਇਹ ਦੁਕਾਨ ਬੰਦ ਥੋੜਾ ਹੋਣੀ ਸੀ।
ਕੱਲ।
ਚਲੋ ਚਲੋ।
ਨਾਲ ਵੀ ਆ
ਉਹ ਰੱਖਦੀਆਂ ਕੱਚਾ ਆਪ ਸਾਰੇ।
ਲੈ ਕੇ ਦਿੰਦੇ ਹਾਂ ਆਪਣੀ ਤਰ੍ਹਾਂ।
ਕੋਈ ਤਾਂ ਕੁਝ ਵੀ ਨਹੀਂ ਲੈਂਦਾ ਮੈਨੂੰ, ਉਹ ਫੇਕ ਹੀ ਕਰਦੇ ਪਏ। ਠੀਕ ਆ, ਕੋਈ ਨਹੀਂ ਪੈਸੇ ਦਿੰਦਾ, ਮੇਰੇ ਮਾਮੇ ਤੋਂ ਮੰਗਦੇ ਆ।
ਮੇਰੀ ਗੱਲ ਸੁਣ, ਮੇਰਾ ਮੇਰਾ ਬਿੱਲ ਪੇ ਕਰਨਾ ਨਾ। ਅ- ਅਭੀ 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 ਅਭੀ, ਮੇਰੀ ਗੱਲ ਸੁਣ ਤੂੰ, ਮੇਰੀ ਗੱਲ
ਸ਼ਰਮ ਨਹੀਂ ਆਉਂਦਾ ਜਦੋਂ ਨਹੀਂ ਦੋ ਮਿੰਟ ਕੀ ਅਸੀਂ ਦੁਕਾਨ ਤੇ ਗਈ, ਤੂੰ ਤੈਨੂੰ ਕਿ ਆ ਸਾਰਾ ਕੁਝ ਲੈ ਲਓ, ਮੇਰੇ ਮੰਮੀ ਆਏ ਮੇਰੇ ਮੇਰੇ ਮੰਮੀ ਤੋਂ ਲੈਣਾ ਕੁਛ।
ਮੇਰੀ ਗੱਲ ਸੁਣ, ਮੇਰਾ ਮੇਰੀ ਗੱਲ ਸੁਣ, ਮੇਰਾ ਬਿੱਲ
ਉਹਨਾਂ ਦੇ
ਉਹਨਾਂ ਦੇ ਕਾਪੀ ਆ ਮੇਰੇ
ਮੇਰਾ ਬਿੱਲ ਪੇ ਕਰਨਾ।
ਮੈਂ
ਮੰਮੀ
ਮੇਰੀ ਮਾਸੀ ਆ।
ਅਭੀ
ਆ ਮੈਨੂੰ ਲੈ ਲੈਂਦੇ ਆ ਮੈਂ।
ਅਭੀ, ਮੇਰਾ ਬਿੱਲ ਪੇ ਕਰੇਗਾ? Seriously no.